ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਜਿੱਦਾਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ, ਪੰਚਾਇਤੀ ਚੋਣਾਂ ਜਿਹੜੀਆਂ ਉਹ ਰੱਦ ਹੋ ਚੁੱਕੀਆਂ ਨੇ, ਨਹੀਂ ਪੈਣਗੀਆਂ ਸਰਪੰਚ ਦੀਆਂ ਵੋਟਾਂ। ਕਿਹੜੇ ਮਹੀਨੇ ਹੋ ਸਕਦੀਆਂ ਨੇ, ਸਾਰੀ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਦੇਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿੱਦਾਂ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਜਿਹੜੀਆਂ ਪੰਚਾਇਤੀ ਵੋਟਾਂ ਨੇ ਉਹ ਇਸ ਮਹੀਨੇ ਪੈ ਸਕਦੀਆਂ ਨੇ, ਇਸ ਮਹੀਨੇ ਪੈ ਸਕਦੀਆਂ ਨੇ, ਚੈਨਲਾਂ ਵੱਲੋਂ ਦੱਸਿਆ ਜਾ ਰਿਹਾ ਸੀ। ਪਰ ਸਾਰੀਆਂ ਜਿਹੜੀਆਂ ਗੱਲਾਂ ਧਰੀਆਂ ਧਰਾਈਆਂ ਰਹਿ ਗਈਆਂ, ਕਿਉਂਕਿ ਜਿਹੜੀਆਂ ਹੁਣ ਇਹ ਪੰਚਾਇਤੀ ਚੋਣਾਂ ਇਹ ਅੱਗੇ ਜਾਣ ਦੀ ਜਿਹੜੀ ਸੰਭਾਵਨਾ ਉਹ ਬਹੁਤ ਜ਼ਿਆਦਾ ਵੱਧ ਗਈ ਆ। ਉਹਦਾ ਕੀ ਕਾਰਨ ਹੈ, ਉਹ ਤੁਹਾਨੂੰ ਦੱਸਾਂਗੇ ਪੂਰੀ ਵੀਡੀਓ ਦੇ ਵਿੱਚ। ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਕਿ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ ਸੀ, ਉਹਦੇ ਵਿੱਚ 13 ਸੀਟਾਂ ਦੇ ਵਿੱਚ ਜਿਹੜਾ ਆਪ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਾਡੀਆਂ 13 ਦੀਆਂ 13 ਸੀਟਾਂ ਆਉਣਗੀਆਂ, ਤਾਂ ਉਹ ਸਿਰਫ ਉਹ 3 ਸੀਟਾਂ ਹੀ ਲਿਆ ਸਕੇ। ਤਾਂ ਇਸ ਦੇ ਨਾਲ ਜਿਹੜਾ ਆਪ ਸਰਕਾਰ ਨੂੰ ਜਿਹੜਾ ਬਹੁਤ ਵੱਡਾ ਇੱਕ ਝਟਕਾ ਲੱਗਿਆ ਸੀ। ਹਾਂਜੀ, ਇਸ ਤੋਂ ਬਾਅਦ ਫਿਰ ਜਲੰਧਰ ਦੇ ਵਿੱਚ ਸ਼ੀਤਲ ਅਨੁਰਾਗ ਵੱਲੋਂ ਜਿਹੜਾ MLA ਦੀ ਸੀਟ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਇਸ ਤੋਂ ਬਾਅਦ ਸਰਕਾਰ ਜਦੋਂ ਦੁਬਾਰੇ ਵੋਟ ਇਲੈਕਸ਼ਨ ਦਾ ਐਲਾਨ ਹੋਇਆ, ਤਾਂ ਜਿਹੜਾ ਸਰਕਾਰ ਫਿਰ ਜਲੰਧਰ ਦੀਆਂ ਜਿਹੜੀਆਂ ਜਿਮਨੀ ਚੋਣਾਂ ਉਹਦੇ ਵਿੱਚ ਉਲਝ ਗਈ। ਭਾਵੇਂ ਜਲੰਧਰ ਤੋਂ ਜਿਹੜੇ ਤੁਹਾਨੂੰ ਅੱਜ ਪਤਾ ਹੀ ਆ ਕਿ ਜਿਹੜੇ ਮਹਿੰਦਰ ਭਗਤ ਸੀ ਉਹ ਜਿਹੜੇ ਚੋਣਾਂ ਇਹ ਜਿੱਤ ਚੁੱਕੇ ਨੇ, ਤਾਂ ਹੁਣ ਜਿਹੜੀ ਸਰਕਾਰ ਦੀ ਉਹ ਨਿਗਾਹ ਗਈ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਗਿੱਦੜਬਾਹਾ ਹਲਕੇ ਤੋਂ, ਡੇਰਾ ਬਾਬਾ ਨਾਨਕ ਤੋਂ, ਚੱਬੇਵਾਲ ਤੋਂ ਅਤੇ ਬਰਨਾਲੇ ਤੋਂ ਜਿਹੜੀਆਂ ਇਹ ਸੀਟਾਂ ਖਾਲੀ ਹੋਈਆਂ ਸੀ, ਦੁਬਾਰਾ ਜਿਹੜੀ ਉਹਨਾਂ 'ਤੇ ਇਲੈਕਸ਼ਨ ਹੋਣੀ ਆ, ਉਹ ਹਰਿਆਣਾ ਵਿਧਾਨ ਸਭਾ ਦੇ ਨਾਲ ਜਿਹੜੀਆਂ ਉਹ ਚੋਣਾਂ ਹੋਣ, ਤਾਂ ਇਹ ਪੂਰਾ ਮਤਲਬ ਇਹ ਜਤਾਇਆ ਜਾ ਰਿਹਾ ਹੈਗਾ ਕਿ ਹੋ ਸਕਦਾ ਉਹ ਹਰਿਆਣੇ ਦੀਆਂ ਜਿਹੜੀਆਂ ਵਿਧਾਨ ਸਭਾ ਦੇ ਨਾਲ ਜਿਹੜੀਆਂ ਉਹ ਚੋਣਾਂ ਹੋਣ। ਤਾਂ ਇਸ ਕਰਕੇ ਜਿਹੜੀਆਂ panchyati chona ਉਹ ਅੱਗੇ ਜਾਣ ਦੇ ਜਿਹੜੇ 100% ਚਾਂਸ ਨੇ ਉਹ ਵੱਧ ਚੁੱਕੇ ਨੇ। ਜਿਵੇਂ ਤੁਹਾਨੂੰ ਪਤਾ ਕਿ ਫਰਵਰੀ ਦੇ ਵਿੱਚ ਜਿਹੜੀਆਂ ਪੰਚਾਇਤਾਂ ਸੀ ਉਹਨਾਂ ਨੂੰ ਜਿਹੜਾ ਭੰਗ ਕਰ ਦਿੱਤਾ ਗਿਆ ਸੀਗਾ। ਉਸ ਦੇ ਨਾਲ ਜਿਹੜੇ ਸਰਕਾਰ ਦੇ ਕਾਫੀ ਜਿਹੜੇ ਪ੍ਰੋਜੈਕਟ ਵਗੈਰਾ ਸੀ ਜਾਂ ਜਿਹੜੇ ਸਰਕਾਰ ਦੇ ਕੋਈ ਪੈਂਡਿੰਗ ਵਰਕ ਸੀ, ਉਹ ਸਾਰੇ ਜਿਹੜੇ ਰੁਕ ਗਏ ਸੀ। ਇਸ ਦੇ ਨਾਲ ਕੀ ਆ, ਹੁਣ MP ਦੀਆਂ ਵੋਟਾਂ ਤੋਂ ਬਾਅਦ ਉਹ ਬਿਲਕੁਲ ਹੀ ਜਿਹੜੇ ਕੰਮ ਖੜ੍ਹ ਗਏ ਸੀ। ਤਾਂ ਜਿਹੜੇ ਹੁਣ ਨੇਗੀਆਂ ਉਹ ਹੁਣ ਆਹ ਜਿਹੜੀਆਂ ਵੱਡੀਆਂ ਚੋਣਾਂ ਹੋਣ ਤੋਂ ਬਾਅਦ ਜਿਹੜੀਆਂ panchyati chona ਉਹ ਹੋਣ ਦੀ ਸੰਭਾਵਨਾ, ਇਹ ਜਿਹੜੀਆਂ ਹੁਣ panchyati chona ਨੇ ਨਵੰਬਰ ਜਾਂ ਦਸੰਬਰ ਦੇ ਵਿੱਚ ਹੋਣ ਦੀ ਜਿਹੜੀ ਸੰਭਾਵਨਾ ਹੈਗੀ। ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ 5-6 ਮਹੀਨਿਆਂ ਦਾ ਜਿਹੜਾ ਫਰਕ ਪੈ ਚੁੱਕਿਆ ਹੈਗਾ। ਤਾਂ ਜਿਹੜੀ panchyati chona ਨਵੰਬਰ ਦੇ ਪਹਿਲੇ ਹਫ਼ਤੇ ਜਾਂ ਦਸੰਬਰ ਦੇ ਪਹਿਲੇ ਹਫ਼ਤੇ ਜਿਹੜੀਆਂ ਹੋਣ ਦੀ ਪੂਰੀ ਸੰਭਾਵਨਾ ਹੈਗੀ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਿਹੜਾ DC ਦਫ਼ਤਰਾਂ ਨੂੰ ਜਾਂ ਜਿਹੜੇ ਚੋਣ ਅਧਿਕਾਰੀਆਂ ਨੂੰ ਉਹਨਾਂ ਨੂੰ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਚੋਣ ਸੂਚੀਆਂ ਨੂੰ ਜਿਹੜੀ ਦਰੁਸਤ ਕਰਨ ਬਾਰੇ, ਤਾਂ ਕਿ ਜਿਹੜੀਆਂ ਵੋਟਾਂ ਨੇ ਪੰਚਾਇਤੀ ਉਹ ਜਿਹੜੀਆਂ ਜਲਦੀ ਜਲਦੀ ਪਵਾਈਆਂ ਜਾਣ। ਪਰ ਹੁਣ ਇਹ ਜਿਹੜੀਆਂ ਅੱਗੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਹ ਲੇਟ ਹੁੰਦੀਆਂ ਦਿਖ ਰਹੀਆਂ ਸਾਰਿਆਂ ਨੂੰ, ਕਿਉਂਕਿ ਜਿਹੜੇ ਵਿਧਾਨ ਸਭਾ ਹਲਕੇ ਖਾਲੀ ਹੋਏ ਨੇ, ਗਿੱਦੜਬਾਹਾ ਤੋਂ ਜਿੱਦਾਂ ਰਾਜਾ ਵੜਿੰਗ ਸੀ ਉਹ ਜਿੱਤ ਕੇ ਜਿਹੜੇ MP ਦੇ ਵਿੱਚ ਚਲੇ ਗਏ ਨੇ, ਉੱਦਾਂ ਡੇਰਾ ਬਾਬਾ ਨਾਨਕ ਤੋਂ, ਚੱਬੇਵਾਲ ਤੋਂ, ਬਰਨਾਲੇ ਤੋਂ ਜਿਹੜੇ ਮੀਤ ਹੇਅਰ ਸੀ ਜਿਹੜੇ ਉਹ ਵੀ ਜਿੱਤ ਕੇ ਜਿਹੜੇ ਅੱਗੇ ਚਲੇ ਗਏ ਨੇ। ਤਾਂ ਇਸ ਕਰਕੇ ਜਿਹੜੀਆਂ ਇਹ ਚੋਣਾਂ ਨੇ ਸਭ ਤੋਂ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਇਸ ਤੋਂ ਬਾਅਦ ਜਿਹੜੀਆਂ ਸਰਪੰਚ ਦੀਆਂ ਨਵੰਬਰ ਜਾਂ ਦਸੰਬਰ ਦੇ ਵਿੱਚ panchyati chona ਹੋਣਗੀਆਂ। ਹਾਂਜੀ, ਅਗਰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਮੈਂ ਪੰਚਾਇਤੀ ਵੋਟਾਂ ਦੇ ਰਿਲੇਟਡ ਜਾਂ ਗਵਰਨਮੈਂਟ ਸਕੀਮਾਂ ਦੇ ਰਿਲੇਟਡ ਵੀਡੀਓ ਲੈ ਕੇ ਆਉਂਦਾ ਰਹਿਣਾ। ਧੰਨਵਾਦ, ਸ਼ੁਕਰੀਆ।